ਹਾਂਜੀ, ਸਾਰੇ ਹੀ ਸਤਿਕਾਰਯੋਗ ਸਾਥੀਆਂ ਨੂੰ RACHHPAL SINGH GALIB ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ। ਹਾਂਜੀ ਸਤਿਕਾਰਯੋਗ ਸਾਥੀਓ, ਪਿਛਲੇ ਕੁਝ ਦਿਨਾਂ ਤੋਂ ਸਾਡੇ ਸਮਾਜ ਦੇ ਨਾਲ ਜਿਹੜੇ ਲੋਕਾਂ ਨੇ ਬਹੁਜਨ ਬਹੁਜਨ ਕਰਕੇ ਧੋਖਾ ਕੀਤਾ, ਜਿਸ ਦਿਨ ਸਾਡੇ ਸਮਾਜ ਦੇ ਹੱਕ ਵਿੱਚ ਮਾਨਯੋਗ ਸੁਪਰੀਮ ਕੋਰਟ ਵੱਲੋਂ ਇੱਕ ਫੈਸਲਾ ਆਇਆ ਤੇ ਹੁਣ ਉਹ ਲੋਕ ਫਿਰ ਦੁਬਾਰਾ ਜਿਹੜੀਆਂ ਉਸ ਫੈਸਲੇ ਨੂੰ ਬਦਲਾਉਣ ਦੀਆਂ ਗੁੱਝੀਆਂ ਹਰਕਤਾਂ ਤਾਂ ਕਰ ਹੀ ਰਹੇ ਨੇ, ਜਿਹੜਾ ਕਿ ਸੰਭਵ ਨਹੀਂ ਲੱਗਦਾ ਵੀ ਹੁਣ ਉਹ ਕੁਛ ਕਰ ਸਕਣ। ਬਟ ਇੱਕ ਹੋਰ ਦੇਖੀ ਗਈ ਹੈ ਗੱਲ ਕਿ ਹਰ ਸਾਲ ਦੀ ਤਰ੍ਹਾਂ ਉਹਨਾਂ ਲੋਕਾਂ ਨੇ ਫਿਰ ਹੁਣ ਜਿਹੜਾ ਫੰਡ ਇਕੱਠਾ ਕਰਨਾ ਸ਼ੁਰੂ ਕਰ ਦਿੱਤਾ ਔਰ ਉਹ ਫੰਡ ਸਾਡੇ ਹੀ ਲੋਕਾਂ ਤੋਂ ਇਕੱਠਾ ਕਰਦੇ ਆ। ਸੋ ਮੈਂ ਮੱਜਬੀ ਸਿੱਖ ਵਾਲਮੀਕਨ ਸਮਾਜ ਦੇ ਲੋਕਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਸਾਡੇ ਸਮਾਜ ਦੇ ਲੋਕਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਇਸ ਗੱਲ ਦੇ ਵੱਲ ਪ੍ਰੇਰਿਤ ਕਰੋ ਕਿ ਉਹ ਇਹਨਾਂ ਨੂੰ ਕਿਸੇ ਵੀ ਕੀਮਤ 'ਤੇ ਕੋਈ ਜਿਹੜਾ ਫੰਡ ਵਗੈਰਾ ਨਾ ਦੇਣ, ਕਿਉਂਕਿ ਇਹ ਜਿਹੜਾ ਹੈਗਾ ਸਾਡੇ ਤੋਂ ਹੀ ਫੰਡ ਇਕੱਠਾ ਕਰਕੇ ਸਾਡੇ ਹੀ ਲੋਕਾਂ ਦੇ ਉੱਪਰ ਉਹਦੀ ਵਰਤੋਂ ਕਰਨਗੇ। ਮੇਰਾ ਲੰਬਾ ਤਜਰਬਾ ਹੈਗਾ ਇਹਨਾਂ ਦੇ ਨਾਲ, ਉਹਨਾਂ ਕੋਲ ਕੋਈ ਪੈਸੇ ਦੀ ਕਮੀ ਨਹੀਂ, ਆਪਣਾ ਪੈਸਾ ਉਹ ਸੁਰੱਖਿਅਤ ਰੱਖ ਰਹੇ ਨੇ ਅਤੇ ਸਾਡੇ ਕੋਲੋਂ ਪੈਸਾ ਇਕੱਠਾ ਕਰਕੇ ਸਾਡੇ 'ਤੇ ਹੀ ਭਵਿੱਖ ਦੇ ਵਿੱਚ ਵਰਤਣਗੇ। ਸਾਡੇ ਬਹੁਤ ਸਾਰੇ ਜਿਹੜੇ ਸਾਥੀ ਆ ਵਿਚਾਰੇ ਜਿਨ੍ਹਾਂ ਨੂੰ ਨਹੀਂ ਪਤਾ ਹੈਗਾ, ਉਹ ਇਹਨਾਂ ਦੀਆਂ ਪਰਚੀਆਂ ਜਿਹੜੀਆਂ ਕਾਪੀਆਂ ਫੜ ਫੜ ਕੇ ਰੱਖੀ ਜਾ ਰਹੇ ਨੇ। ਇਹ ਲਾਟ ਸਾਹਿਬ ਬਣ ਕੇ ਸਾਰਾ ਪੈਸਾ ਇਕੱਠਾ ਕਰਕੇ ਸਮੇਟ ਕੇ ਨਾਲੇ ਤਾਂ ਖੁਦ ਐਸ਼ੋ ਆਰਾਮ ਦੀ ਜ਼ਿੰਦਗੀ ਬਤੀਤ ਕਰਦੇ ਆ, ਨਾਲੇ ਉਸੇ ਪੈਸੇ ਨੂੰ ਸਾਥੋਂ ਹੀ ਇਕੱਠਾ ਕਰਕੇ ਬਾਅਦ ਦੇ ਵਿੱਚ ਸਾਡੇ ਹੀ ਭਵਿੱਖ ਨੂੰ ਬਰਬਾਦ ਕਰਨ ਦੇ ਲਈ ਉਸ ਪੈਸੇ ਦੀ ਵਰਤੋਂ ਕਰਦੇ ਆ। ਸੋ ਸਾਰੇ ਹੀ ਮੱਜਬੀ ਸਿੱਖ ਵਾਲਮੀਕਨ ਸਮਾਜ ਦੇ ਲੋਕਾਂ ਨੂੰ ਬੇਨਤੀ ਹੈ ਕਿ ਆਪਣੇ ਲੋਕਾਂ ਨੂੰ ਵੱਧ ਤੋਂ ਵੱਧ ਇਸ ਦੇ ਲਈ ਪ੍ਰੇਰਿਤ ਕਰੋ ਕਿ ਇਹਨਾਂ ਦੀ ਕੋਈ ਪਰਚੀ ਨਹੀਂ ਕਟਾਉਣੀ ਮੈਂਬਰਸ਼ਿਪ ਦੇ ਨਾਂ 'ਤੇ। ਜੇਕਰ ਸਾਡੇ ਕੋਲੇ ਸਾਡੇ ਹੀ ਸਮਾਜ ਦਾ ਕੋਈ ਵਿਅਕਤੀ ਆਉਂਦਾ, ਆਪਾਂ ਉਹਦਾ ਮਾਣ ਸਤਿਕਾਰ ਰੱਖਣ ਦੀ ਖਾਤਰ ਕਹਿ ਦਈਏ ਵੀ ਚਲੋ ਜਿਹੜੇ 50 ਜਾਂ 50 ਜਾਂ 100 ਰੁਪਈਆ ਜਾਂ ਦੇ ਦਿਓ ਇਹਨੂੰ, ਕੋਈ ਵੱਡੀ ਗੱਲ ਨਹੀਂ ਵੀ ਇੱਕ ਸਮਾਜ ਦਾ ਜਾਂ ਕੌਮ ਦਾ ਬੰਦਾ ਆਇਆ। ਉਸ ਨੂੰ ਸਮਝਾਓ ਕਿ ਤੂੰ ਸਾਥੋਂ ਕੋਲੋਂ 100 ਦੀ ਬਜਾਏ 500 ਲੈ ਜਾ, ਬਟ ਤੂੰ ਆਪਣੇ ਬੱਚਿਆਂ ਦੀ ਖਾਤਰ ਲੈ ਕੇ ਜਾ ਸਾਡੇ ਕੋਲੋਂ, ਨਾ ਕਿ ਦੁਸ਼ਮਣ ਨੂੰ ਮਜ਼ਬੂਤ ਕਰਨ ਦੇ ਲਈ ਉਹਨਾਂ ਨੂੰ ਪੈਸਾ ਇਕੱਠਾ ਕਰਕੇ ਦੇਈਏ। ਸੋ ਸਾਰੇ ਸਾਥੀ ਹੱਥ ਜੋੜ ਕੇ ਬੇਨਤੀ ਹੈ, ਵੱਧ ਤੋਂ ਵੱਧ ਆਪਣੀ ਕੌਮ ਨੂੰ ਜਿਹੜਾ ਪ੍ਰੇਰਿਤ ਕਰੋ ਕਿ ਉਹਨਾਂ ਨੂੰ ਆਪਾਂ ਆਰਥਿਕ ਮਜ਼ਬੂਤੀ ਨਾ ਦੇਈਏ। ਪੈਸੇ ਦੀ ਉਹਨਾਂ ਕੋਲੇ ਕੋਈ ਘਾਟ ਨਹੀਂ, ਪੈਸਾ ਉਹਨਾਂ ਕੋਲੇ ਵਾਧੂ ਆ, ਪਰ ਉਹ ਸਾਡੇ ਹੀ ਪੈਸੇ ਨੂੰ ਸਾਡੇ 'ਤੇ ਵਰਤਣਾ ਚਾਹੁੰਦੇ ਆ, ਜਿਸ ਤਰੀਕੇ ਨਾਲ ਅਤੀਤ ਵਿੱਚ ਉਹ ਕਰਦੇ ਰਹੇ ਆ। ਇਹਨਾਂ ਬੇਨਤੀਆਂ ਨਾਲ ਮੈਂ ਤੁਹਾਡੇ ਤੋਂ ਰਜ਼ਾ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।